ਬਿਆਸ ਦਰਿਆ ਦੇ ਵਿੱਚ Jalandhar ਤੋਂ ਕੁਝ ਸ਼ਰਧਾਲੂ ਮੂਰਤੀ ਵਿਸਰਜਨ ਕਰਨ ਦੇ ਲਈ ਬਿਆਸ ਦਰਿਆ ਤੇ ਪੁੱਜੇ ਕਿ ਜਦੋਂ ਉਹਨਾਂ ਵੱਲੋਂ ਮੂਰਤੀ ਵਿਸਰਜਨ ਕੀਤੀ ਗਈ ਅਤੇ ਉਹਨਾਂ ਦੇ ਨਾਲ ਆਏ ਕੁਝ ਨੌਜਵਾਨਾਂ ਨੇ ਬਿਆਸ ਦਰਿਆ ਦੇ ਵਿੱਚ ਨਹਾਉਣ ਦੀ ਇੱਛਾ ਜ਼ਾਹਿਰ ਕੀਤੀ, ਜਿਸ ਦੇ ਚਲਦੇ ਉਹ ਆਪਣੀ ਸਾਥੀਆਂ ਦੇ ਨਾਲੋਂ ਥੋੜੀ ਪਰੇ ਹਟ ਕੇ ਅੱਗੇ ਚਲੇ ਗਏ, ਜਿੱਥੇ ਕਿ ਪਾਣੀ ਜ਼ਿਆਦਾ ਸੀ। ਜਦੋਂ ਉਹਨਾਂ ਨੇ ਬਿਆਸ ਦਰਿਆ ਦੇ ਵਿੱਚ ਛਾਲ ਮਾਰੀ ਅਤੇ ਉਹ ਸਾਰੇ ਹੀ ਪਾਣੀ ਦੇ ਵਿੱਚ ਡੁੱਬ ਗਏ ਅਤੇ ਬਾਅਦ ਵਿੱਚ ਵਾਪਸ ਹੀ ਨਹੀਂ ਆਏ, ਜਿਸ ਦੇ ਚਲਦੇ ਪਰਿਵਾਰਾਂ ਦੇ ਵਿੱਚ ਕਾਫੀ ਗਮੀ ਦਾ ਮਾਹੌਲ ਵੇਖਣ ਨੂੰ ਮਿਲਿਆ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ। ਪੁਲਿਸ ਪ੍ਰਸ਼ਾਸਨ ਨੂੰ ਵੀ ਮੌਕੇ ਤੇ ਪੁੱਜਿਆ ਅਤੇ ਉਹਨਾਂ ਦੇ ਵੱਲੋਂ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ ਗੋਤਾਖੋਰਾਂ ਨੂੰ ਸੱਦਿਆ ਗਿਆ ਤੇ ਗੋਤਾਖੋਰਾਂ ਕੋਲੋਂ ਬਿਆਸ ਦਰਿਆ ਦੇ ਵਿੱਚ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ।
कि हम लोग आए थे इधर, वो जो जन्माष्टमी में कन्हैया जी की मूर्ति नहीं रखते हैं, तो छोटी सी रखते हैं, हम एक होती है पीतल की, तो उसको हम नहलाने लाए थे। तो हम कम से कम 50-60 आए थे, तो उसमें से 4 थे मेरे भाई, वो इसमें यहाँ पे नहाए। फिर उसके बाद हमारे पापा ताए ने बोला कि यहाँ अब नहा चुके हो, चलो घर को चलते हैं। तो बगैर बताए चोरी चुपके इससे जो लगा ना जंगल, इधर से निकल गए हैं। उधर से गए, फिर आगे एक दलदल है, दलदल है, तो उसमें उन्होंने क्या किया, उसमें खूब मजे किए, ਕਈ ਤਰ੍ਹਾਂ ਦੀਆਂ ਉਹਨਾਂ ਨੇ ਡਿਜ਼ਾਈਨਾਂ ਬਣਾਈਆਂ, ਹਰ ਇੱਕ ਤਰ੍ਹਾਂ ਦੀ ਬਣੇ। ਫਿਰ ਗਾਂਹ ਤੋਂ ਜਾ ਕੇ ਜਿਹੜਾ ਪਹਿਲਾਂ ਵਾਲਾ ਖੂਹ ਨਹੀਂ ਹੈਗਾ ਵਾ, ਉੱਥੇ ਜਾ ਕੇ ਇੱਕ ਗਿਆ ਥੱਲੇ, ਉਹਨਾਂ ਨੇ ਕਿਹਾ ਚਲੋ ਤੂੰ ਚੱਲ, ਮੈਂ ਤੈਨੂੰ ਤੈਰਨਾ ਸਿਖਾਉਂਦਾ ਵਾਂ। ਉੱਧਰ ਗਏ, ਇੱਕ ਡਿੱਗਿਆ, ਦੂਜੇ ਨੇ ਕਿਹਾ ਮੈਂ ਡੁੱਬਦਾ, ਮੈਨੂੰ ਫੜ। ਦੂਜੇ ਨੇ ਫੜਿਆ, ਉਹ ਵੀ ਗਿਆ। ਤੀਜੇ ਨੇ ਫੜਿਆ, ਉਹ ਵੀ ਗਿਆ। ਚੌਥੇ ਨੇ ਨਾਲ ਹੀ ਛਾਲ ਮਾਰਤੀ ਤੇ ਚਾਰੋਂ ਹੀ ਮੁੰਡੇ ਵਿੱਚ ਡੁੱਬ ਗਏ।
ਕੀ ਨਾਮ ਕੀ?
ਉਮੀਦ 3:30 4 ਵਜੇ ਦੀ ਗੱਲ ਹੈ ਜੀ, ਸਾਨੂੰ ਸੂਚਨਾ ਪ੍ਰਾਪਤ ਹੋਈ। ਸੰਗਤ ਇੱਥੇ ਰਵਾਇਤ ਹੈ ਜੀ, ਪੁਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋਈ ਮੂਰਤੀ ਵਿਸਰਜਨ ਕਰਨ ਵਾਸਤੇ ਆਏ ਤੇ ਮੂਰਤੀ ਵਿਸਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ ਮਤਲਬ ਨੌਜਵਾਨ ਸੀਗੇ, ਉਹ ਦਰਿਆ 'ਚ ਵੜ ਗਏ। ਉਹ ਥੋੜਾ ਅੱਗੇ ਨੂੰ, ਉਹ ਪਾਣੀ ਇੱਥੇ ਥੋੜਾ ਵਾ, ਉਹ ਫਿਰ ਮੋਹਰਲੇ ਪਾਸੇ ਅੱਗੇ ਜਾ ਕੇ ਡੂੰਘੇ ਪਾਣੀ ਚਲੇ ਗਏ ਤੇ ਉੱਥੇ ਉਹ ਡੁੱਬ ਗਏ। ਉਹ ਫਿਰ ਸਾਨੂੰ ਸੂਚਨਾ ਮਿਲੀ ਜਦੋਂ ਉਹਨਾਂ ਪਰਿਵਾਰ ਨੇ ਸਾਨੂੰ ਦੱਸਿਆ, ਫਿਰ ਅਸੀਂ ਇੱਥੇ ਆ ਕੇ ਜਿਹੜੇ ਸਾਡੇ ਇੱਥੇ ਲੋਕਲ ਸਾਡੇ ਕੋਲ ਆਪਣੇ ਗੋਤਾਖੋਰ ਨੇ ਜਿਹੜੇ 4-5 ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ, ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਲੱਭੀ ਨਹੀਂ, ਬਾਡੀਜ਼ ਥੱਲੇ ਜਾ ਚੁੱਕੀਆਂ ਨੇ। ਗੋਤਾਖੋਰ ਟੀਮਾਂ ਨੇ ਸਾਡੀਆਂ ਲੋਕਲ ਲੱਗੀਆਂ ਨੇ। ਵੈਸੇ ਸਾਡੀ ਐਸਡੀਐਮ ਸਾਹਿਬ ਨਾਲ ਹੋ ਗਈ ਗੱਲ ਜੀ, ਉਹ ਵੀ ਸਾਨੂੰ ਦੇ ਰਹੇ ਨੇ। ਇੱਕ ਸਾਡੀ ਸੁਸਾਇਟੀ ਹੈ ਹੁਸ਼ਿਆਰਪੁਰ ਤੋਂ, ਉਹ ਵੀ ਚੱਲ ਪਈ ਨੇ ਉੱਥੋਂ ਟੀਮ ਜੀ, ਤੇ ਅਸੀਂ ਇੱਥੇ ਇਸ ਮੌਕੇ ਨੂੰ ਸਿਕਿਉਰ ਕੀਤਾ ਹੋਇਆ ਵਾ ਤੇ ਉਹ ਪਰਿਵਾਰ ਵਾਲੇ ਸਾਡੇ ਨਾਲ ਨੇ। ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਵੀ ਸਾਨੂੰ ਉਹ।